ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਵਾਲੀ ਵੀਡੀਓ ਲੈ ਕੇ ਆਏ ਤੁਹਾਡੇ ਲਈ, ਉਹ ਲੈ ਕੇ ਆਪਾਂ ਭਾਰੀ ਹੈਵੀ ਸਲਵਾਰ ਦੀ ਕਟਾਈ। ਜਿਵੇਂ ਕਿ ਆਪਾਂ ਇਹ ਦੇਖੋ ਭਾਰੀ ਹੈਵੀ ਨਾਪ ਦੀ ਜਿਹੜੀ ਸਲਵਾਰ ਹੈਗੀ, ਆਪਾਂ ਉਹ ਕਟਾਈ ਕਰਾਂਗੇ। ਕਿਸ ਤਰੀਕੇ ਨਾਲ ਕਟਾਈ ਕਰਨੀ ਹੈ, ਆਪਾਂ ਪ੍ਰੋਪਰ ਤੁਹਾਨੂੰ ਦੇਵਾਂਗੇ ਜਾਣਕਾਰੀ। ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਦੇਖਣਾ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਆਪਾਂ ਦੇਖੋ ਇਹ ਸਲਵਾਰ ਆ ਜਿਹੜੀ ਪੂਰੀ ਹੈਵੀ ਬਣਾਉਣੀ ਹੈ ਤੇ ਅੱਗੇ ਤੋਂ ਆਪਾਂ ਚੱਕਵੀਂ ਬਣਾਉਣੀ ਹੈ। ਇਹਦੇ ਵਿੱਚ ਆਪਾਂ ਕਿਸ ਤਰੀਕੇ ਨਾਲ ਢਾਲ ਦੇਣੀ ਹੈਗੀ, ਆਪਾਂ ਪ੍ਰੋਪਰ ਜਿਹੜੀ ਤੁਹਾਨੂੰ ਜਾਣਕਾਰੀ ਦੇਵਾਂਗੇ। ਦੇਖੋ ਆਪਣੀ ਬੈਕ ਤੇ ਜਿਹੜੀ ਸਲਵਾਰ ਦੀ ਸ਼ੇਪ ਵੀ ਸੋਹਣੀ ਆਵੇ ਤੇ ਫਰੰਟ ਤੋਂ ਆਪਣੀ ਸਲਵਾਰ ਜਿਹੜੀ ਚੱਕਵੀਂ ਜੀ ਬਣੇ। ਆਪਾਂ ਇਹ ਸਲਵਾਰ ਦੀ ਵੀਡੀਓ ਤੁਹਾਨੂੰ ਦੱਸਾਂਗੇ। ਆਪਾਂ ਇਹ ਆਲ ਓਵਰ ਸੂਟ ਦੇ ਵਿੱਚ ਜਿਹੜਾ ਕੱਪੜਾ ਵਿੱਚ ਆਪਾਂ ਉਹਦੇ ਵਿੱਚ ਪੂਰੀ ਹੈਵੀ ਸਲਵਾਰ ਦੀ ਜਿਹੜੀ ਕਟਾਈ ਕਰਨੀ ਹੈ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਭਾਰੀ ਹੈਵੀ ਸਲਵਾਰ ਦੀ ਕਟਾਈ ਕਰਨ ਦਾ ਤਰੀਕਾ। ਇਹ ਮੇਰੇ ਕੋਲ ਸੀਗਾ 5 metre all over suit, 5 metre all over suit ਸੀਗਾ ਇਹ, ਜਿਹਦੇ ਵਿੱਚੋਂ ਮੈਂ ਸ਼ਰਟ ਲਾਤੀ। ਦੇਖੋ ਹਾਫ ਬਾਜੂ ਦਾ ਮੈਂ ਬਣਾਇਆ ਹੈਗਾ ਸੂਟ। ਇੱਕ ਤਾਂ ਮੇਰੇ ਕੋਲ ਦੇਖੋ ਇਹ ਵਾਲਾ ਕੱਪੜਾ ਬਚ ਗਿਆ ਤੇ ਇਹ ਆਪਣਾ ਸ਼ਰਟ ਦੇ ਨਾਲੋਂ ਲਿਆ ਹੈਗਾ, ਜਿਹਦੇ ਵਿੱਚੋਂ ਆਪਾਂ ਪੌਂਚੇ ਦੀ ਕਟਾਈ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਸਲਵਾਰ ਦੇ ਨਾਪ ਦੇ ਬਾਰੇ। ਸਲਵਾਰ 35 ਇੰਚ ਹੈਗੀ ਕਿ ਸਲਵਾਰ ਤਿਆਰ, 6.5 ਇੰਚ ਹੈਗੀ ਇਹਦੀ ਮੂਹਰੀ, 25 ਇੰਚ ਹੈਗੀ ਹੈ ਬੈਲਟ ਤਿਆਰ। ਹੁਣ ਆਪਾਂ ਇਹ ਨਾਪ ਦੀ ਦੇਖੋ ਸਲਵਾਰ ਆ ਜਿਹੜੀ ਕਟਾਈ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਜਿਹੜੀ ਪੌਂਚਿਆਂ ਦੀ ਕਟਾਈ ਕਰਾਂਗੇ ਤੇ ਬੈਲਟ ਦੀ। ਮੇਰੇ ਕੋਲ ਜਿਹੜਾ ਇਹ ਕੱਪੜਾ ਲਿਆ ਹੋਇਆ ਹੈਗਾ, ਦੇਖੋ ਇਹ ਹੈਗਾ ਸ਼ਰਟ ਦੇ ਨਾਲੋਂ ਕੱਪੜਾ ਲਿਆ ਹੋਇਆ, ਤੇ ਇਹਦੇ ਵਿੱਚੋਂ ਮੈਂ ਸਭ ਤੋਂ ਪਹਿਲਾਂ ਪੌਂਚਿਆਂ ਦੀ ਕਟਾਈ ਕਰੂੰਗੀ। ਕਿਸ ਤਰੀਕੇ ਨਾਲ ਕਰਨਾ ਮੈਂ ਤੁਹਾਨੂੰ ਇਹ ਦੱਸਦੀ ਹਾਂ। ਦੇਖੋ ਇਹਦੇ ਵਿੱਚੋਂ ਮੈਂ ਪੌਂਚਿਆਂ ਦੀ ਕਟਾਈ ਕਰੂੰਗੀ। ਸਭ ਤੋਂ ਮੇਨ ਭੈਣਾਂ ਦੀ ਦੇਖੋ ਜਿਹੜੀ ਪ੍ਰੋਬਲਮ ਆਉਂਦੀ ਹੈ ਵੀ ਦੀਦੀ ਜਿਹੜਾ ਤੁਸੀਂ ਇਹ 3 ਇੰਚ ਘਟਾ ਕੇ ਕੱਟਦੇ ਹੋ ਉਹਦਾ ਸਾਨੂੰ ਮਤਲਬ ਦੱਸੋ। ਇਹਦਾ ਮਤਲਬ ਆਪਾਂ ਤੁਹਾਨੂੰ ਦੱਸਦੇ, ਜਾਣੀ ਕਿ ਆਪਣੇ ਕੋਲ ਹੈਗੀ 35.5 ਇੰਚ ਸਲਵਾਰ ਤਿਆਰ। 35.5 ਦੇ ਵਿੱਚ ਆਪਾਂ 4.5 ਇੰਚ ਆਪਾਂ ਬੈਲਟ ਕੱਢਾਂਗੇ ਤਾਂ ਆਪਣੇ ਕੋਲੇ ਬਚ ਗਈ ਦੇਖੋ 31.5 ਇੰਚ। 31.5 ਇੰਚ ਬੈਲਟ ਦੀ ਕਟਾਈ ਬਚ ਗਈ। ਜਿਹੜੀ ਆਪਾਂ ਜਦੋਂ ਇਹਦੇ ਵਿੱਚ ਆਪਾਂ 1 ਇੰਚ ਮਾਰਜਨ ਪਾਵਾਂਗੇ ਕਟਾਈ ਦਾ, ਯਾਨੀ ਕਿ ਅੱਧਾ ਇੰਚ ਉੱਪਰ ਦਾ ਅੱਧਾ ਇੰਚ ਨੀਚੇ ਦਾ, ਤਾਂ ਉਹ ਬਣ ਗਿਆ 32.5 ਇੰਚ। ਤੇ ਹੁਣ ਇਹਦੇ ਵਿੱਚ ਆਪਾਂ 3 ਇੰਚ ਘਟਾਵਾਂਗੇ, 35.5 ਦੇ ਵਿੱਚੋਂ 3 ਇੰਚ ਘਟਾਇਆ ਤਾਂ ਆਪਣੇ ਕੋਲ ਕਿੰਨਾ ਰਹਿ ਗਿਆ? 32.5 ਇੰਚ। ਯਾਨੀ ਕਿ ਇਹਦੇ ਵਿੱਚ ਆਪਾਂ ਨੂੰ ਨਾ ਤਾਂ ਦੇਖੋ ਉੱਪਰ ਦੀ ਸਿਲਾਈ ਮਾਰਜਨ ਕਟਾਈ ਵੱਧ ਕਰਨ ਦਾ ਤਰੀਕਾ ਜ਼ਰੂਰਤ ਹੈਗੀ ਤੇ ਨਾ ਹੀ ਆਪਾਂ ਨੂੰ ਨੀਚੇ ਵਾਲੀ, ਕਿਉਂਕਿ ਆਪਾਂ ਜਿਹੜਾ 3 ਇੰਚ ਘਟਾ ਆਪਾਂ 4 ਇੰਚ ਘਟਾਉਣਾ ਸੀ ਤਾਂ ਆਪਾਂ 3 ਇੰਚ ਜਿਹੜਾ ਪਹਿਲੀ ਘਟਾ ਕੇ ਕੱਟਿਆ ਤਾਂ 1 ਇੰਚ ਦੇਖੋ ਆਪਣਾ ਰਹਿ ਗਿਆ ਸਲਾਈਆਂ ਦਾ। ਹੁਣ ਆਪਾਂ ਦੇਖੋ ਇਹਦੇ ਵਿੱਚੋਂ 3 ਇੰਚ ਘਟਾ ਕੇ ਦੇਖੋ ਮੈਂ ਨਿਸ਼ਾਨ ਲਗਾਉਂਗੀ ਸਲਵਾਰ ਦਾ 35.5 ਇੰਚ ਤੇ। 35.5 ਇੰਚ ਤੇ ਦੇਖੋ ਮੈਂ ਸਲਵਾਰ ਦਾ ਨਿਸ਼ਾਨ ਲਗਾਉਂਗੀ ਇਸ ਤਰ੍ਹਾਂ।
35.5 ਇੰਚ ਤੇ। ਮੈਂ ਤੁਹਾਨੂੰ ਹੁਣ ਦਿਖਾਉਣੀ ਆ ਇਹਦਾ ਆਪਣਾ ਕਿੰਨਾ ਰਹਿ ਗਿਆ, ਇਹ ਰਹਿ ਗਿਆ 32.5 ਇੰਚ। ਉਸ ਤੋਂ ਬਾਅਦ ਦੇਖੋ ਆਪਾਂ ਇਹਦੇ ਪੌਂਚੇ ਦੀ ਕਟਾਈ ਕਰਨੀ ਹੈ। ਹੁਣ ਪੌਂਚਾ ਆਪਾਂ ਕਿਸ ਤਰੀਕੇ ਨਾਲ ਕਟਾਈ ਕਰਨਾ, ਯਾਨੀ ਕਿ ਇਹਨਾਂ ਦੀ ਮੂਹਰੀ ਹੈਗੀ 6.5 ਇੰਚ, ਯਾਨੀ ਕਿ ਡਬਲ ਮੂਹਰੀ ਹੋ ਗਈ 13 ਇੰਚ, ਡਬਲ ਮੂਹਰੀ ਹੋ ਗਈ 13 ਇੰਚ। ਹੁਣ ਆਪਾਂ ਇਹਦੇ ਵਿੱਚ 13 ਨਹੀਂ ਕਟਾਈ ਕਰਾਂਗੇ, ਆਪਾਂ 12 ਇੰਚ ਕਰਾਂਗੇ, ਯਾਨੀ ਕਿ 6 ਇੰਚ। ਆਪਾਂ 12 ਇੰਚ ਦੇਖੋ ਪੌਂਚੇ ਦੀ ਕਟਾਈ ਕਰਾਂਗੇ ਇਸ ਤਰ੍ਹਾਂ, ਤੇ 3 ਇੰਚ ਘਟਾ ਲਿਆ ਆਪਾਂ ਉੱਪਰੋਂ, ਇਹ ਲਾ ਲਿਆ ਆਪਾਂ 35.5 ਤੇ ਨਿਸ਼ਾਨ। ਇਹਨੂੰ ਆਪਾਂ ਇਹਦੇ ਨਾਲੋਂ ਨਾਲੋਂ ਪਹਿਲਾਂ ਇਹ ਕੱਪੜੇ ਨੂੰ ਲਾਹਾਂਗੇ, ਜਿਹੜਾ ਆਪਣਾ ਇਹ ਕੱਪੜਾ ਹੈਗਾ ਆਪਣੇ ਮੂਹਰੀਆਂ ਦੇ ਲਈ ਕੰਮ ਆਊਗਾ, ਜਦੋਂ ਆਪਾਂ ਮੂਹਰੀਆਂ ਦੇ ਬੁਕਰਮ ਲਗਾ ਕੇ ਆਪਾਂ ਮੂਹਰੀ ਬਣਾਵਾਂਗੇ ਇਸ ਤਰ੍ਹਾਂ। ਹੁਣ ਦੇਖੋ ਆ ਗਿਆ ਆਪਣੀ ਜਿਹੜੀ ਸਲਵਾਰ ਡਿੱਗਣ ਦਾ ਹੱਲ। ਜਿਵੇਂ ਕਿ ਦੇਖੋ ਆਪਣੀ ਸਲਵਾਰ ਹੈਗੀ, ਇਹ ਪੌਂਚਾ ਆਪਣਾ ਪਿਆ ਹੋਇਆ ਹੈਗਾ, ਇਹ ਆਪਣੀ ਆਪਾਂ ਮੂਹਰੀ ਬਣਾ ਲਈ, ਬੈਲਟ ਜੜ ਲਈ, ਬਲ ਪਾ ਲਏ, ਤਾਂ ਇਹ ਮੂਹਰੀ ਆਪਣੀ ਸਲਵਾਰ ਜਿਹੜੀ ਅੱਗੇ ਤੋਂ ਇਸ ਤਰ੍ਹਾਂ ਪੌਂਚੇ ਦੇ ਉੱਪਰ ਇਕੱਠੀ ਹੋ ਜਾਂਦੀ ਹੈ। ਇਹਦਾ ਕੀ ਕਰਨਾ, ਆਪਾਂ ਇਹਦਾ ਹੱਲ ਕਰਨਾ ਗਾ, ਉਹ ਆਪਾਂ ਦੇਖੋ ਇਸ ਤਰ੍ਹਾਂ ਇੱਥੋਂ ਆਪਾਂ 1 ਇੰਚ ਦੀ ਨੀਚੇ ਨੂੰ ਢਾਲ ਦੇ ਦਾਂਗੇ ਇਸ ਤਰ੍ਹਾਂ। ਇੱਧਰੋਂ ਨਹੀਂ ਦੇਣੀ, ਕੰਨੀਆਂ ਵਾਲੇ ਪਾਸੇ ਨੂੰ ਦੇਣੀ ਗੀ, ਦੂਸਰੀ ਸਾਈਡ ਤੋਂ ਦੇਣੀ ਹੈ, ਜਿਹੜਾ ਆਪਣਾ ਜਿੱਧਰੋਂ ਆਪਣੀ ਪੌਂਚੇ ਦੀ ਕਰੀਜ਼ ਬਣੂਗੀ। ਇਹਨੂੰ ਆਪਾਂ ਬਿਲਕੁਲ ਰੇਵ ਇਸ ਤਰ੍ਹਾਂ। ਤੁਸੀਂ ਇਹ ਢਾਲ ਕਿਸੇ ਵੀ ਨਾਪ ਦੇ ਵਿੱਚ, ਕਿਸੇ ਵੀ ਸਾਈਜ਼ ਦੇ ਵਿੱਚ, ਕਿਸੇ ਵੀ ਤਰੀਕੇ ਨਾਲ ਇਹ ਪਾ ਸਕਦੇ ਹੋ ਇਸ ਤਰ੍ਹਾਂ। ਇੱਥੇ ਦਊਂਗੀ ਹਲਕਾ ਜਿਹਾ ਮੈਂ ਇੱਕ ਹਲਕੀ ਜਿਹੀ ਟੋਕ ਲਗਾਉਂਗੀ। ਜਦੋਂ ਦੇਖੋ ਆਪਾਂ ਇਹ ਸਾਈਡਾਂ ਤੋਂ ਸਲਵਾਰ ਜੜ ਲਈ, ਇਹਦਾ ਆਪਾਂ ਬਲ ਪਾਵਾਂਗੇ, ਬਲ ਉਹਨਾਂ ਦੇ ਬਰਾਬਰ ਇਸ ਤਰ੍ਹਾਂ ਚੱਕ ਕੇ ਪਾਇਆ ਜਾਊਗਾ ਇਸ ਤਰ੍ਹਾਂ। ਦੇਖੋ ਇਹ ਅੱਗੇ ਤੋਂ ਆਪਣੀ ਸਲਵਾਰ ਜਿਹੜੀ ਪੂਰੀ ਚੱਕਵੀਂ ਤੇ ਸਟ੍ਰੇਟ ਸਲਵਾਰ ਬਣ ਜੂਗੀ, ਬੈਕ ਤੋਂ ਆਪਣੀ ਸਲਵਾਰ ਜਿਹੜੀ ਪੂਰੀ ਹੈਵੀ ਬਣੂਗੀ। ਉਹ ਹੈਵੀ ਕਿਸ ਤਰੀਕੇ ਨਾਲ ਬਣੂਗੀ, ਹੁਣ ਆਪਾਂ ਤੁਹਾਨੂੰ ਉਹਦਾ ਤਰੀਕਾ ਦੱਸਦੇ ਹਾਂ। ਹੁਣ ਰਹਿ ਗਿਆ ਆਪਣੇ ਕੋਲ ਇਹ ਕੱਪੜਾ। ਇਹ ਕੱਪੜੇ ਦੇਖੋ ਆਪਾਂ ਬੈਲਟ ਕੱਟਣੀ ਆ 25 ਇੰਚ, ਆਪਣੇ ਕੋਲ ਹੈਗਾ ਇਹ ਸਾਰਾ 22 ਇੰਚ, ਯਾਨੀ ਕਿ ਇਹਦੇ ਵਿੱਚ ਆਪਾਂ ਨੂੰ 3 ਤੇ 4 ਇੰਚ ਦਾ ਇਹਦੇ ਵਿੱਚ ਆਪਾਂ ਜੋੜ ਲਗਾਵਾਂਗੇ। ਹੁਣ ਆ ਗਿਆ ਦੇਖੋ ਆਪਣੇ ਕੋਲ ਇਹ ਬਚਿਆ ਹੋਇਆ ਕੱਪੜਾ ਜਿਹੜਾ ਆਪਾਂ ਕੁੰਦੇ ਬਣਾਉਣੇ ਆ। ਇਹ ਮੇਰੇ ਕੋਲ ਕੱਪੜਾ ਹੈਗਾ ਗਾ, ਆਪਾਂ ਤੁਹਾਨੂੰ ਦੱਸਦੇ ਹਾਂ ਕੈ ਮੀਟਰ ਹੈਗਾ। ਦੇਖੋ 2 ਮੀਟਰ ਦਾ ਇਹ ਆਪਣਾ ਸਿੱਧਾ ਹੋ ਗਿਆ 39 ਇੰਚ ਦੇ ਹਿਸਾਬ ਨਾਲ। ਕੱਲੇ ਕੁੰਦੇ ਕੁੰਦੇ ਦਾ ਆਪਾਂ ਕੱਪੜਾ ਤੁਹਾਨੂੰ ਦੱਸਦੇ ਹਾਂ। ਇਹ ਆਪਣੇ ਕੋਲ 2.5 ਮੀਟਰ ਤੋਂ 2-3 ਇੰਚ ਉੱਪਰ ਹੈਗਾ, ਜਿਹਦੇ ਆਪਾਂ ਕੁੰਦੇ ਬਣਾਉਣੇ ਆ।
ਹੁਣ ਦੇਖੋ ਇਹਦੇ ਕੁੰਦੇ ਬਣਾਉਣੇ ਨੇ। ਦੇਖੋ ਮੈਂ ਕੱਪੜੇ ਜਿਹੜਾ ਇਸ ਤਰ੍ਹਾਂ ਰੱਖ ਲਿਆ। ਹੁਣ ਬਣਾਉਣੀ ਆਪਾਂ ਪੂਰੀ ਹੈਵੀ ਸਲਵਾਰ। ਇਸੇ ਤਰ੍ਹਾਂ ਆਪਾਂ ਪੂਰਾ 3 ਇੰਚ ਉੱਪਰ ਕੱਢ ਕੇ 35.5 ਇੰਚ ਤੇ ਦੇਖੋ ਨਿਸ਼ਾਨ ਲਗਾ ਲਿਆ ਇਸ ਤਰ੍ਹਾਂ। ਇੱਥੋਂ ਨਿਸ਼ਾਨ ਲਗਾ ਲਿਆ ਮੈਂ 2.5 ਇੰਚ ਦਾ। 3 ਇੰਚ ਉੱਪਰ ਕੱਢ ਕੇ ਆਪਾਂ ਇਸ ਤਰ੍ਹਾਂ 35.5 ਦਾ ਨਿਸ਼ਾਨ ਲਗਾ ਲਿਆ। ਇਹ ਨਿਸ਼ਾਨ ਲਗਾ ਲਿਆ ਆਪਾਂ 2.5 ਇੰਚ ਦਾ। ਇਹ ਨਿਸ਼ਾਨ ਆਪਾਂ 2.5 ਇੰਚ ਦਾ ਲਗਾਇਆ ਕਿਉਂਕਿ ਆਪਾਂ 6 ਇੰਚ ਉਧਰ ਮੂਹਰੀ ਕੱਢੀ ਹੈਗੀ ਜਿਹੜੀ 12 ਇੰਚ, ਯਾਨੀ ਕਿ ਡਬਲ ਫੋਲਡ 12 ਇੰਚ ਤੇ ਉਹਦਾ ਹਾਫ ਕਰਾਂਗੇ 6 ਇੰਚ, ਤਾਂ ਅੱਧਾ ਇੰਚ ਮਾਰਜਨ ਆਪਾਂ ਇਧਰੋਂ ਲੈ ਲਿਆ। ਇਹਦੇ ਵਿੱਚ ਇੱਕ ਨਿਸ਼ਾਨ ਆਪਾਂ ਇਸ ਸਾਈਡ ਤੋਂ ਲਗਾਵਾਂਗੇ, 3 ਇੰਚ ਉੱਪਰ ਕੱਢਾਂਗੇ ਇਸ ਤਰ੍ਹਾਂ। 3 ਇੰਚ ਉੱਪਰ ਕੱਢ ਕੇ 35.5 ਇੰਚ ਤੇ ਨਿਸ਼ਾਨ ਆਪਾਂ ਇੱਕ ਹੋਰ ਦੇ ਲਾਂਗੇ ਇਸ ਤਰ੍ਹਾਂ। ਇੱਥੇ ਵੀ ਇੱਕ ਨਿਸ਼ਾਨ ਆਪਾਂ ਲਗਾਵਾਂਗੇ 2.5 ਇੰਚ ਤੇ। ਇੱਥੋਂ ਆਪਾਂ ਇਹ ਕੱਟ ਵੀ ਕੱਟ ਦਾਂਗੇ ਤੇ ਇਹ 2.5 ਵਾਲਾ ਵੀ, ਇਹ ਦੋਨੇ 2.5 2.5 ਵਾਲੇ ਦੇਖੋ ਆਪਾਂ ਇਸ ਤਰ੍ਹਾਂ ਕੱਟ ਲਏ। ਹੁਣ ਇਹਨਾਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਬਿਲਕੁਲ ਰੇਬ ਕਰਕੇ ਇਸ ਤਰ੍ਹਾਂ ਆਪਾਂ ਫੜਾਂਗੇ। ਦੇਖੋ ਬਿਲਕੁਲ ਤਿਰਛਾ ਬਣ ਗਿਆ, ਤੁਸੀਂ ਦੇਖ ਸਕਦੇ ਹੋ। ਇਹਨੂੰ ਮੈਂ ਇਸ ਤਰ੍ਹਾਂ ਰੱਖ ਲੂੰਗੀ। ਹੁਣ ਇਹ ਵਿਚਕਾਰ ਤੋਂ ਆਪਾਂ ਸੈਂਟਰ ਦੇ ਵਿੱਚੋਂ ਇਹਨੂੰ ਕੱਟ ਕਰ ਦਾਂਗੇ। ਇਧਰੋਂ ਆਪਾਂ ਇਹ ਕੁੰਦਿਆਂ ਦੇ ਨਾਲ ਦੇਖੋ ਇਸ ਤਰ੍ਹਾਂ ਇਹਦੀਆਂ ਲੰਬਾਈਆਂ ਜਿਹੜੀਆਂ ਦੋਨੇ ਇਹ ਮਿਲਾ ਦਾਂਗੇ ਇਸ ਤਰ੍ਹਾਂ, ਤੁਸੀਂ ਦੇਖ ਸਕਦੇ ਹੋ। ਇਹ ਲੰਬਾਈਆਂ ਆਪਾਂ ਮਿਲਾਤੀਆਂ। ਇਹਨੂੰ ਆਪਾਂ ਪੂਰੀ ਹੈਵੀ ਸਲਵਾਰ ਬਣਾਉਣਾਗਾ। ਇਹ ਮਿਲਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚੋਂ ਥੋੜਾ ਜਿਹਾ ਕੱਪੜਾ ਲੈਣਾਗਾ, ਜ਼ਿਆਦਾ ਨਹੀਂ ਕਟਾਈ ਕਰਨਾ ਇਹਦੇ ਵਿੱਚੋਂ ਆਪਾਂ। ਇਧਰੋਂ ਆਪਾਂ ਲਵਾਂਗੇ ਦੇਖੋ ਇਸ ਤਰ੍ਹਾਂ 9 ਇੰਚ ਕੱਪੜਾ।
ਇਹ 9 ਇੰਚ ਕੱਪੜੇ ਨੂੰ ਆਪਾਂ ਇਸ ਤਰੀਕੇ ਦੇ ਨਾਲ ਸਿੱਧਾ ਕਰ ਲਾਂਗੇ। ਇੱਥੇ ਆਪਾਂ 11 ਇੰਚ ਤੇ ਨਿਸ਼ਾਨ ਲਗਾ ਦਾਂਗੇ, ਬੈਲਟ ਦਾ ਚੋਂ ਆਸਣ ਦਾ ਨਿਸ਼ਾਨ 11 ਇੰਚ ਤੇ। ਇਧਰੋਂ ਆਪਾਂ ਇੱਕ ਲਵਾਂਗੇ ਇਹ ਫੱਟੀ, ਜਿਹੜੀ ਆਪਣੀ ਇਹ ਵਾਲੀ ਫੱਟੀ ਆ। ਇਸ ਫੱਟੀ ਨੂੰ ਜਿਹੜਾ ਆਪਣਾ ਨੀਚੇ ਦੇਖੋ ਕੁੰਦੇ ਵਾਲਾ ਇਧਰੋਂ ਪਹੁੰਚੇ ਦੇ ਨਾਲ ਆਪਣਾ ਅਟੈਚ ਉਹ ਨੀਚੇ ਤੋਂ ਕੁੰਦਾ, ਇਧਰ ਆਪਾਂ ਇਹ ਪਾਸੇ ਨੂੰ ਇਸ ਤਰ੍ਹਾਂ ਰੱਖਾਂਗੇ, ਬਿਲਕੁਲ ਇਹਦੀ ਸੇਧ ਨੂੰ ਇਸ ਤਰ੍ਹਾਂ। ਇਹਦੇ ਵਿੱਚ ਆਪਾਂ ਜ਼ਿਆਦਾ ਰੇਵ ਹੈ ਜਿਹੜੀ ਕਟਾਈ ਉਹ ਨਹੀਂ ਪਾਉਣੀ ਹੈਗੀ। ਇਹਨੂੰ ਆਪਾਂ ਦੇਖੋ ਇੱਥੇ ਬਿਲਕੁਲ ਹਲਕਾ ਹਲਕਾ ਇਸ ਤਰ੍ਹਾਂ ਸ਼ੇਪ ਦੇਣੀ ਹੈ ਤੇ ਇੱਥੇ ਨੀਚੇ ਤੋਂ ਆਪਾਂ ਇਹਨੂੰ ਕਟਾਈ ਕਰਕੇ ਲੈ ਕੇ ਆਵਾਂਗੇ। ਹੁਣ ਇਸ ਤਰ੍ਹਾਂ ਇਹ ਹੋ ਗਈ ਦੇਖੋ ਆਪਣੇ ਕੁੰਦਿਆਂ ਦੀ ਕਟਾਈ। ਇੱਥੋਂ ਆਪਾਂ ਇਹਨਾਂ ਨੂੰ ਕਰ ਦਾਂਗੇ ਅਲੱਗ। ਤੁਸੀਂ ਦੇਖ ਸਕਦੇ ਹੋ ਇਹ ਪੂਰੀ ਆਪਣੀ ਹੈਵੀ ਸਲਵਾਰ ਬਣੂਗੀ। ਇਹ ਨਾਲ ਆਪਣੇ ਇਹਦੇ ਨਾਲ ਹੋ ਜਾਣਗੇ ਅਟੈਚ ਆਪਣੇ ਇਸ ਤਰ੍ਹਾਂ ਪਹੁੰਚੇ ਤੇ ਇਹਦੇ ਵਿੱਚ ਜਿਹੜੇ ਵਾਲ ਆਪਣੇ ਬਹੁਤ ਹੀ ਵਧੀਆ ਪੈਣਗੇ। ਆਪਾਂ ਤੁਹਾਨੂੰ ਇਹਦੀ ਸਿਲਾਈ ਕਰਨ ਦਾ ਤਰੀਕਾ ਵੀ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ ਵੀ ਜਿਹੜਾ ਆਪਾਂ ਵਾਲ ਨੇ ਇਹਦੇ ਵਿੱਚ ਆਪਾਂ ਹੈਵੀ ਸਾਈਜ਼ ਦੇ ਵਿੱਚ ਜਿਹੜੇ ਵਾਲ ਨੇ ਕਿਸ ਤਰੀਕੇ ਨਾਲ ਪਾਏ ਨੇ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਇਹਨਾਂ ਦੀ ਬੈਲਟ ਨੂੰ ਤਿਆਰ। ਆਪਾਂ ਬੈਲਟ ਕਟਾਈ ਕਰਾਂਗੇ। ਜਿਹੜਾ ਆਪਣਾ ਦੇਖੋ ਇਹ ਕੱਪੜਾ ਲਿਆ ਹੈਗਾ, ਇਹ ਕੱਪੜੇ ਦੇ ਵਿੱਚੋਂ ਸਭ ਤੋਂ ਪਹਿਲਾਂ ਆਪਾਂ ਇੱਕ ਪੱਲਾ ਬੈਲਟ ਦਾ ਕੱਢਾਂਗੇ। 7 ਇੰਚ ਚੌੜਾਈ ਦੇ ਵਿੱਚ ਆਪਾਂ ਸਿਰਫ ਇੱਕ ਪੱਲੇ ਦੇ ਵਿੱਚ ਜੋੜ ਪਾਵਾਂਗੇ। ਬੈਲਟ ਹੈਗੀ ਇਹਨਾਂ ਦੀ 25 ਇੰਚ, ਤਾਂ ਆਪਾਂ ਕਟਾਈ ਕਰਨੀ 26 ਇੰਚ। ਇੱਥੋਂ ਆਪਾਂ 13 ਇੰਚ ਤੇ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ ਤੇ 7 ਇੰਚ ਕਰਾਂਗੇ ਆਪਾਂ ਇਹਦੀ ਚੌੜਾਈ ਬੈਲਟ ਦੀ। 7 ਇੰਚ ਚੌੜਾਈ ਕਰਾਂਗੇ ਇਸ ਤਰ੍ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਇੱਥੋਂ ਇਹ ਆਪਣਾ ਬੈਲਟ ਦਾ ਤੁਸੀਂ ਦੇਖ ਸਕਦੇ ਹੋ ਇੱਕ ਪੱਲਾ ਆ ਗਿਆ। ਉਸ ਤੋਂ ਬਾਅਦ ਜਿਹੜਾ ਆਪਣਾ ਇਹ ਬਚਿਆ ਹੋਇਆ ਕੱਪੜਾ ਗਾ, ਇਹ ਕੱਪੜੇ ਦੇ ਵਿੱਚੋਂ ਆਪਾਂ ਬੈਲਟ ਕਟਾਈ ਕਰਾਂਗੇ ਇਸ ਤਰ੍ਹਾਂ। ਥੋੜਾ ਜਿਹਾ ਆਪਣਾ ਇੱਕ ਸਾਈਡ ਤੇ ਪਊਗਾ ਇਹਦੇ ਵਿੱਚ ਜੋੜ। ਆਪਾਂ ਇਹਨੂੰ ਬਿਲਕੁਲ ਸਿੱਧਾ ਕਰਕੇ ਸਿਲਾਈ ਨਿਸ਼ਾਨੀ ਲਗਾ ਲਾਂਗੇ ਇੱਕ, ਤਾਂ ਜਿਹੜਾ ਆਪਣਾ ਕੱਪੜਾ ਵੱਧ ਘੱਟ ਨਾ ਹੋ ਸਕੇ।
ਜਦੋਂ ਵੀ ਤੁਸੀਂ ਆਪਣੀ ਡਿੱਗਦੀ ਸਲਵਾਰ ਦਾ ਹੱਲ ਕਰਨਾ ਹੈ, ਹਮੇਸ਼ਾ ਜਦੋਂ ਵੀ ਕਾਟ ਪੈਂਦੀ ਹੈ ਤਾਂ ਆਪਣੇ ਪੌਂਚੇ ਦੇ ਵਿੱਚ ਹੀ ਪੈਂਦੀ ਹੈ। ਤੁਸੀਂ ਬੈਲਟ ਦੇ ਵਿੱਚ ਚਾਹੇ ਕਿੰਨੀ ਮਰਜ਼ੀ ਕਟਾਈ ਕਰ ਲਓ, ਕਿਉਂਕਿ ਬੈਲਟ ਦੇ ਵਿੱਚ ਜਿਹੜਾ ਢਾਲ ਪਾ ਕੇ ਆਪਣੀ ਸਲਵਾਰ ਦਾ ਹੱਲ ਡਿੱਗਦੀ ਦਾ ਨਹੀਂ ਹੁੰਦਾ। ਹਮੇਸ਼ਾ ਜਦੋਂ ਆਪਾਂ ਪੌਂਚੇ ਦੇ ਵਿੱਚ ਢਾਲ ਦੇਵਾਂਗੇ ਤਾਂ ਆਪਣੀ ਸਲਵਾਰ ਆ ਜਿਹੜੀ ਅੱਗੇ ਤੋਂ ਨਹੀਂ ਡਿੱਗਦੀਗੀ ਤੇ ਜਿਹਦੇ ਨਾਲ ਆਪਣੀ ਸਲਵਾਰ ਆ ਬਿਲਕੁਲ ਸਹੀ ਤਰੀਕੇ ਦੇ ਨਾਲ ਬਣਦੀ ਹੈ। ਤੁਸੀਂ ਦੇਖ ਸਕਦੇ ਹੋ ਮੈਂ ਹਲਕਾ ਜਿਹਾ ਜੋੜ ਪਾਇਆ ਇੱਕ ਸਾਈਡ ਤੇ। ਇਹ ਜੋੜ ਆਪਾਂ ਇਹਦੇ ਵਿੱਚ ਪਾਇਆਗਾ ਸਿਰਫ 4.5 ਇੰਚ ਦਾ ਇੱਕ ਪੱਲੇ ਦੇ ਵਿੱਚ। ਇਸ ਤਰ੍ਹਾਂ ਜਿਹੜੀ ਆਪਾਂ ਬੈਲਟ ਦੀ ਕਟਾਈ ਕਰੀ ਆ। ਮੈਨੂੰ ਉਮੀਦ ਆ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੇ ਕਿਸੇ ਵੀ ਚੀਜ਼ ਦੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਸਾਡੇ WhatsApp number ਦੇ ਉੱਪਰ ਮੈਸੇਜ ਕਰ ਸਕਦੇ ਹੋਗੇ ਤੇ ਤੁਸੀਂ ਕਮੈਂਟਾਂ ਰਾਹੀਂ ਵੀ ਜਿਹੜਾ ਆਪਣੇ ਤੋਂ ਪੁੱਛ ਸਕਦੇ ਹੋ। ਅਸੀਂ ਥੋੜਾ ਜਿਹਾ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ ਕਿਉਂਕਿ ਸਾਡੇ ਕੋਲ ਕੰਮ ਬਹੁਤ ਜ਼ਿਆਦਾ ਹੋਣ ਕਰਕੇ ਜਿਹੜੀ ਵੀਡੀਓ ਆਪਾਂ ਤੋਂ ਛੇਤੀ ਨਹੀਂ ਪੈ ਰਹੀਗੀ ਤੇ ਉਹਦੇ ਲਈ ਅਸੀਂ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ। ਦੇਖੋ, ਆਪਾਂ ਕੋਸ਼ਿਸ਼ ਕਰਾਂਗੇ ਵੀ ਹਰ ਰੋਜ਼ ਰੈਗੂਲਰਲੀ ਆਪਾਂ ਵੀਡੀਓ ਜਿਹੜੀ ਤੁਹਾਡੇ ਲਈ ਲੈ ਕੇ ਆਈਏ ਤੇ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲੇ ਤੇ ਤੁਸੀਂ ਘਰ ਬੈਠੇ ਜਿਹੜਾ ਫ੍ਰੀ ਸਿਲਾਈ ਕੋਰਸ ਸਾਡਾ ਸਿੱਖ ਸਕੋ। ਆਪਾਂ ਦੇਖੋ, ਇਹ ਵੀਡੀਓ ਸਾਡੇ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।